ਸਤਨਾਮ ਸ੍ਰੀ ਵਾਹਿ ਹੈ ਰਬਤ ਸੁਆਮੀ ਓਟ ਗਹੀ ਮੈਂ ਤੇਰੀ ਨਾ ਤੂੰ ਡੋਲੋ ਨਾ ਹਮ ਗਿਰਤੇ ਰਖ ਲੈਨੀ ਹਰ ਮੇ ਅਬ ਕਬ ਜਬ ਕਬ ਤੋਹੀ ਤੋਹੀ ਹਮ ਤੋ ਪਰਸਾਦ ਸੁਖੀ ਸਦ ਹੀ ਸੋ ਕਹ ਟਲ ਗੁਰ ਸੇਵੀ ਐ ਨਿਸ ਸਹਿਜ ਸੁਭਾਏ ਦਰਸਨ ਪਰਸੈ ਗੁਰੂ ਤੈ ਜਨਮ ਮਰਨ ਦੁਖ ਜਾਏ ਹੋ ਵੇ ਸਫਤ ਸੁਖ ਸਮਦੀਂ ਲੋਰੇ ਅਰਸੋਂ ਕੁਰਸੋਂ ਛੱਟੀਆਂ ਤਦ ਡਿਠੇ ਸੱਚੇ ਪਾਤ ਸੁਹਾਣ ਮਲ ਜਨਮ ਜਨਮ ਦੀ ਕੱਟੀ ਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਨਾਸਰੀ ਮਹੱਲਾ ਪੰਜਵਾਂ ਔਕੀ ਘੜੀ ਨਾ ਦੇਖਨ ਦੇ ਆਪਣਾ ਬਿਰਦ ਸੰਭਾਲੇ ਹੱਥ ਦੇ ਰੱਖੈ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ ਹੱਥ ਦੇ ਰਾਖੇ ਆਪਣੇ ਕੋਨ ਸਾਸ-ਸਾਸ ਪ੍ਰਤ ਪਾਲੇ ਪ੍ਰਭ ਸੋ ਲਾਗ ਰਹੋ ਮੇਰਾ ਚੀਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾ ਮੰਨ ਬिलास ਪਾਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਮਨ ਬਿਲਾਸ ਪਾਏ ਸਾਹਿਬ ਕੇ ਆਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਵਾਹ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਨਾਮੁ ਵਾਹਿਗੁਰੂ ਸਤਿ ਨਾਮਵਾਹੇ ਗੁਰੂ ਸਤ ਨਾਮਵਾਹੇ ਗੁਰੂ ਨਾਮਵਾਹੇ ਗੁਰੂ ਸਤ ਨਾਮਵਾਹੇ ਸਤਿ ਨਾਮ ਵਾਹਿਗੁਰੂ ਜੀ ਕਾ ਬਾਲੀ ਤੂ ਸਤਿ ਨਾਮ ਵਾਹਿਗੁਰੂ ਸਤਿ ਵਿਸਰ ਨਾਹੀ ਦਾਤਾਰ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ ਆਪਣਾ ਨਾਮ ਦੇਹੋ ਗੁਨ ਗਾਵਾ ਦਿਨ ਰਾਤ ਗੁਨ ਗਾਵਾ ਦਿਨ ਰਾਤ ਨਾਨਕ ਚਾਹੋ ਏ ਹੋ ਨਾਨਕ ਚਾਹੋ ਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ